City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਭਾਰਤੀ। ਸੋ ਗੱਲ ਕਰਾਂਗੇ ਅੱਜ ਦਿੱਲੀ ਨੂੰ ਲੈ ਕੇ। ਦਿੱਲੀ ਦੇ ਵਿੱਚ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਿਆ ਹੈ। ਸੋ ਇਲੈਕਸ਼ਨ ਕਮਿਸ਼ਨ ਵੱਲੋਂ 5 ਤਰੀਕ ਦਾ ਐਲਾਨ ਹੋ ਗਿਆ ਹੈ। VOTING ਹੋਏਗੀ 5 ਤਰੀਕ ਨੂੰ। ਦਿੱਲੀ ਦੇ ਲੋਕ ਜਿਹੜੇ ਨੇ ਹੁੰਮ ਹੁਮਾ ਕੇ 5 ਤਰੀਕ ਨੂੰ ਵੋਟਾਂ ਪਾ ਕੇ ਨਵੀਂ ਸਰਕਾਰ ਚੁਣਨ ਜਾ ਰਹੇ ਨੇ ਔਰ 8 ਤਾਰੀਖ ਨੂੰ ਉਹਦੀ ਕਾਊਂਟਿੰਗ ਹੈ, ਉਹਦਾ ਰਿਜ਼ਲਟ ਹੈ। 8 ਤਰੀਕ ਨੂੰ ਨਵੀਂ ਸਰਕਾਰ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ ਔਰ ਲੋਕ ਭਰਪੂਰ 5 ਤਰੀਕ ਨੂੰ ਜਾ ਕੇ ਵੋਟ ਪਾ ਕੇ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਤਤਪਰ ਨੇ। ਸੋ ਗੱਲ ਕਰ ਲਈਏ ਪੰਜਾਬ ਦੀ ਰਾਜਨੀਤੀ ਦੀ। ਸੋ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਨੀ ਅੱਜ ਤਾਂ ਜ਼ਰੂਰੀ ਹੈ। ਅਕਾਲੀ ਦਲ ਦੇ ਗੱਲ ਕਰ ਲੈਂਦੇ ਹਾਂ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਹੁਣ ਕਾਰਜਕਾਰੀ ਪ੍ਰਧਾਨ ਲਾਇਆ ਹੈ ਭੂੰਦੜ ਸਾਹਿਬ ਨੂੰ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਕਾਲੀ ਦਲ ਕੰਮ ਕਰ ਰਿਹਾ ਹੈ। ਸੋ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਹੈ ਵੀ ਮੈਂ ਜੋ ਸਾਡੇ ਤੇ ਇਲਜ਼ਾਮ ਲੱਗੇ ਸੀ ਪਾਰਟੀ ਦੇ ਉੱਤੇ ਵੀ ਇਹ ਪਾਰਟੀ ਨੇ ਗੁਨਾਹ ਕੀਤੇ ਨੇ, ਬੇਅਦਬੀਆਂ ਕਰਾਈਆਂ ਜਾਂ ਹੋਰ ਵੀ ਕਈ ਤਰ੍ਹਾਂ ਦੇ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ ਜੋ ਸਾਡੇ ਨਾਲ ਸਾਜ਼ਿਸ਼ਾਂ ਕੀਤੀਆਂ ਗਈਆਂ, ਅਸੀਂ ਉਹਦੇ ਲਈ ਮਾਫੀ ਮੰਗ ਚੁੱਕੇ ਹਾਂ ਔਰ ਉਹਦੇ ਲਈ ਅਸੀਂ ਸਜ਼ਾ ਵੀ ਆਪਣੀ ਪੂਰੀ ਕਰ ਚੁੱਕੇ ਹਾਂ। ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਸਜ਼ਾ ਦਾ ਹੁਕਮ ਹੋਇਆ ਸੀ, ਅਸੀਂ ਉਹ ਸਜ਼ਾ ਵੀ ਪੂਰੀ ਕੀਤੀ ਹੈ ਔਰ ਜਿੱਥੇ ਤੱਕ ਸਾਨੂੰ ਸਜ਼ਾ ਦਾ ਵਾਹਿਗੁਰੂ ਨੇ ਜਿੱਥੇ ਸਾਡੀ ਸੇਵਾ ਲਿਖੀ ਸੀ, ਉਹ ਸੇਵਾ ਵੀ ਅਸੀਂ ਪੂਰੀ ਕੀਤੀ ਹੈ। ਔਰ ਹੁਣ ਪੰਜਾਬ ਦੀਆਂ ਲੀਹਾਂ ਤੇ ਅਸੀਂ ਚੱਲਣ ਲਈ ਤਿਆਰ ਹਾਂ। ਅਕਾਲੀ ਦਲ ਮੁੜ ਵਾਪਸੀ ਕਰੇਗੀ ਔਰ ਅਕਾਲੀ ਦਲ ਜਿੱਦਾਂ ਪਹਿਲਾਂ ਕਈ ਵਰ੍ਹਿਆਂ ਤੋਂ, ਕਈ ਦਸ਼ਕਾਂ ਤੋਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ, ਉਸੇ ਤਰ੍ਹਾਂ ਅੱਗੇ ਅਸੀਂ ਉਹ ਲੀਹਾਂ ਤੇ ਚੱਲਦੇ ਹੋਏ ਮਾਰਗਦਰਸ਼ਕ ਜੋ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਸਾਡੇ ਤੇ ਜੋ ਆਸ਼ੀਰਵਾਦ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੀ ਤਰੱਕੀ ਦੇ ਲਈ ਕੰਮ ਕਰਨਾ ਸ਼ੁਰੂ ਕਰਾਂਗੇ। ਸੋ ਉਹਨਾਂ ਦਾ ਕਹਿਣਾ ਵੀ ਜੋ ਸਾਡੇ ਤੇ ਇਲਜ਼ਾਮ ਲੱਗੇ ਸੀ ਜਾਂ ਜੋ ਸਾਡੇ ਤੇ ਦੋਸ਼ ਲੱਗੇ ਸੀ, ਉਹ ਇੱਕ ਕਾਲਾ ਧੱਬਾ ਸਾਡੇ ਤੇ ਲੱਗ ਗਿਆ, ਉਹ ਅਸੀਂ ਧੋ ਦਿੱਤਾ ਹੋਇਆ। ਚਾਹੇ ਉਹ ਸਾਨੂੰ ਸਜ਼ਾ ਮਿਲ ਗਈ ਹੋਈ ਹੈ, ਚਾਹੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਹੁਣ ਦੁਬਾਰਾ ਗੱਲਾਂ ਕਰਾਂਗੇ, ਅਕਾਲੀ ਦਲ ਦੇ ਬਾਰੇ ਲੋਕਾਂ ਨੂੰ ਦੱਸਾਂਗੇ, ਜਾਣੂ ਕਰਾਵਾਂਗੇ। ਹੁਣ ਅਕਾਲੀ ਦਲ ਮੁੜ ਵਾਪਸੀ ਕਰੇਗਾ, ਜੋ ਉਹਨਾਂ ਦਾ ਕਹਿਣਾ। ਸੋ ਕੱਲ੍ਹ ਉਹਨਾਂ ਦੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਜੋ ਮੀਟਿੰਗਾਂ ਕੀਤੀਆਂ ਨੇ ਅਕਾਲੀ ਦਲ ਦੇ ਵਰਕਰਾਂ ਦੇ ਨਾਲ, ਉਹਦੇ ਵਿੱਚ ਵੀ ਉਹਨਾਂ ਨੇ ਜੋਸ਼ ਭਰਨ ਵਾਲੀਆਂ ਗੱਲਾਂ ਕੀਤੀਆਂ ਨੇ ਵੀ ਅਸੀਂ ਜਿੱਦਾਂ ਪਹਿਲਾਂ ਕੰਮ ਕਰਦੇ ਰਹੇ ਹਾਂ, ਆਉਣ ਵਾਲੇ ਟਾਈਮ 'ਚ ਵੀ ਉਸੇ ਤਰ੍ਹਾਂ ਹਰ ਜ਼ਮੀਨੀ ਤੌਰ ਤੇ ਵਰਕਰ ਨੂੰ ਨਾਲ ਲੈ ਕੇ ਅਸੀਂ ਕੰਮ ਕਰਾਂਗੇ ਔਰ ਅਕਾਲੀ ਦਲ ਦਾ ਦੁਬਾਰਾ ਪੰਜਾਬ ਦੇ ਵਿੱਚ ਮੁੜ ਸਰਕਾਰ ਬਣਾਉਣ ਲਈ ਅਸੀਂ ਸਕਸ਼ਮ ਹਾਂ। ਸੋ ਉਸ ਤੋਂ ਇਲਾਵਾ ਗੱਲ ਕਰ ਲਈਏ ਇਹ ਮਾਘੀ ਦੇ ਜੋ ਤਿਉਹਾਰ ਦੇ ਨੇੜੇ ਜਾਂ ਮਾਘੀ ਵਾਲੇ ਦਿਨ, ਕਹਿੰਦੇ ਬੜਾ ਇਤਿਹਾਸਕ ਦਿਨ ਹੁੰਦਾ ਹੈ ਪੰਜਾਬ ਦੇ ਵਿੱਚ, ਤੇ ਉਸ ਦਿਨ ਦੇ ਵਿੱਚ ਸਰਦਾਰ ਤਰਸੇਮ ਸਿੰਘ ਉਹਨਾਂ ਵੱਲੋਂ, ਜੋ ਫਾਦਰ ਨੇ ਅੰਮ੍ਰਿਤਪਾਲ ਸਿੰਘ ਦੇ, ਔਰ ਸਰਬਜੀਤ ਸਿੰਘ ਖਾਲਸਾ ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਵੱਲੋਂ ਪਾਰਟੀ ਦਾ ਗਠਨ ਕੀਤਾ ਜਾਣਾ ਹੈ। ਸੋ ਉਸ ਦਿਨ ਉਸ ਪਾਰਟੀ ਦਾ ਨਾਂ ਵੀ ਉਹਨਾਂ ਨੇ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਨਾਮ ਤੋਂ ਉਹ ਪਾਰਟੀ ਜਾਣੀ ਜਾਏਗੀ ਔਰ ਉਹ ਨਾ ਉਹਦਾ ਉਸ ਦਿਨ ਉਸ ਪਾਰਟੀ ਦਾ ਨੀਂਹ ਪੱਥਰ ਰੱਖਿਆ ਜਾਏਗਾ। ਸੋ ਇਹਦੇ ਤੇ ਇੱਕ ਨਵੀਂ ਪਾਰਟੀ ਦਾ ਪੰਜਾਬ ਦੇ ਵਿੱਚ ਆਉਣਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਨਵੀਂ ਚੀਜ਼ ਹੈ, ਕਿਉਂਕਿ ਪਹਿਲਾਂ ਵੀ ਪਾਰਟੀਆਂ ਇਸ ਨਾਮ ਦੇ ਵੱਲੋਂ ਚੱਲ ਰਹੀਆਂ, ਚਾਹੇ ਅਕਾਲੀ ਦਲ ਬਾਦਲ ਹੋਵੇ ਜਿਹਦੀ ਸਰਪ੍ਰਸਤੀ ਬਾਦਲ ਪਰਿਵਾਰ ਕਰਦਾ ਆ ਰਿਹਾ, ਅਕਾਲੀ ਦਲ ਅੰਮ੍ਰਿਤਸਰ ਹੋਵੇ ਜਿਹਦੇ ਸਿਮਰਨਜੀਤ ਸਿੰਘ ਮਾਨ ਹੁਣ ਸਰਪ੍ਰਸਤ ਨੇ। ਹੁਣ ਇਹ ਅਕਾਲੀ ਦਲ ਅਨੰਦਪੁਰ ਸਾਹਿਬ ਦੀ ਜੋ ਨਵੀਂ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਉਹਦੇ ਤੇ ਚਰਚਾ ਦਾ ਵਿਸ਼ੇ ਬਣਿਆ ਹੋਇਆ ਵੀ ਸਿਮਰਨਜੀਤ ਸਿੰਘ ਮਾਨ ਜੋ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਨੇ, ਉਹਨਾਂ ਦਾ ਕਹਿਣਾ ਹੈ ਵੀ ਪਾਰਟੀਆਂ ਬਣਾਉਣੀਆਂ ਠੀਕ ਹੈ, ਪਾਰਟੀਆਂ ਬਣਾਉਣੀਆਂ ਬੜੀਆਂ ਸੌਖੀਆਂ, ਪਰ ਲੋਕਾਂ ਨੂੰ ਉਹਦੇ ਨਾਲ ਲੈ ਕੇ ਚੱਲਣਾ ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਹਨੂੰ ਸਕਰੀਏ ਰੱਖਣਾ ਜਾਂ ਉਹਨੂੰ ਜਿੰਦਾ ਰੱਖਣਾ ਬਹੁਤ ਵੱਡੀ ਗੱਲ ਹੈ। ਅਸੀਂ ਖੁਸ਼ ਹਾਂ ਵੀ ਲੋਕ ਪਾਰਟੀਆਂ ਬਣਾ ਕੇ ਪੰਜਾਬ ਦੇ ਇਤਿਹਾਸ ਨੂੰ ਯਾਦ ਰੱਖਣ ਲਈ, ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਲਈ ਔਰ ਆਪਣੇ ਧਰਮ ਨੂੰ ਬਚਾਉਣ ਦੇ ਲਈ ਜੋ ਇਸ ਪਾਰਟੀਆਂ ਦਾ ਗਠਨ ਹੋਇਆ, ਅਸੀਂ ਉਹਨੂੰ ਸ਼ਲਾਘਾਯੋਗ ਮੰਨਦੇ ਹਾਂ। ਪਰ ਜੇ ਇਹ ਧਰਮ ਦਾ ਰਾਖੀ ਕਰਨ ਲਈ ਤੁਸੀਂ ਪਾਰਟੀਆਂ ਦੀ ਜੋ ਗਠਨ ਕੀਤਾ, ਅਸੀਂ ਉਹ ਕੰਮ ਬਖੂਬੀ ਕਰਦੇ ਆ ਰਹੇ ਹਾਂ ਪਿਛਲੇ ਕਈ ਦਸ਼ਕਾਂ ਤੋਂ, ਔਰ ਤੁਹਾਡਾ ਸਾਡੇ ਵੱਲੋਂ ਬਹੁਤ welcome ਹੈ। ਅਗਰ ਤੁਸੀਂ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਸੋ ਉਹਨਾਂ ਨੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਮੈਸੇਜ ਦਿੱਤਾ ਵੀ ਅਸੀਂ ਵੀ ਪੰਜਾਬ ਦੇ ਲਈ, ਪੰਜਾਬ ਦੇ ਰਾਖੀ ਲਈ, ਪੰਜਾਬ ਦੇ ਧਰਮਾਂ ਦੀ ਰਾਖੀ ਦੇ ਲਈ ਅਸੀਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ। ਜੇ ਤੁਹਾਨੂੰ ਸ਼ੌਂਕ ਹੈ ਕੰਮ ਕਰਨ ਦਾ ਪੰਜਾਬ ਦੇ ਲਈ, ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਸੋ ਇਹ ਹੁਣ ਉਹਨਾਂ ਨੇ ਆਪਣੇ ਤਰ੍ਹਾਂ ਦਾ ਇੱਕ ਕਟਾਕਸ਼ ਕੀਤਾ ਜਾਂ ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਨਵੀਂ ਪਾਰਟੀ ਜੋ ਬਣਾਉਣ ਜਾ ਰਹੇ ਨੇ। ਸੋ ਇਹੋ ਜਿਹੀਆਂ ਗੱਲਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਸੋ ਦੇਖਣਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਅਕਾਲੀ ਦਲ ਦਾ ਕਈ ਹਿੱਸਿਆਂ ਦੇ ਵਿੱਚ ਵੰਡਿਆ ਜਾਣਾ ਕਿਤੇ ਨਾ ਕਿਤੇ ਪਾਰਟੀਆਂ ਨੂੰ ਕਮਜ਼ੋਰ ਹੁੰਦਾ ਜਾਪਦਾ, ਪਰ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਲਈ ਇਹ ਇੱਕ ਚੰਗੀ ਖਬਰ ਹੈ ਵੀ ਇੱਕ ਨਵੀਂ ਪਾਰਟੀ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਨਾਂ ਤੋਂ ਗਠਨ ਹੋ ਰਿਹਾ ਉਸ ਪਾਰਟੀ ਦਾ। ਸੋ ਉਹ ਦੇਖਦੇ ਹਾਂ ਵੀ ਪੰਜਾਬ ਦੇ ਲੋਕ ਕਿਸ ਤਰ੍ਹਾਂ ਉਸ ਪਾਰਟੀ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖਦੇ ਨੇ, ਆਪਣੇ ਦਿਲੋਂ ਦਿਮਾਗ ਦੇ ਵਿੱਚ ਰੱਖਣੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਗੱਲ ਕਰ ਲੈਂਦੇ ਹਾਂ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਜਾ ਕੇ ਅਮਿਤ ਸ਼ਾਹ ਜੋ ਗ੍ਰਹਿ ਮੰਤਰੀ ਨੇ ਹਿੰਦੁਸਤਾਨ ਦੇ, ਉਹਨਾਂ ਨੂੰ ਜਾ ਕੇ ਮਿਲੇ ਨੇ ਔਰ ਉਹਨਾਂ ਨਾਲ ਬੈਠ ਕੇ ਉਹਨਾਂ ਨੇ ਵਾਰਤਾਲਾਪ ਕੀਤੀ ਹੈ, ਕਿਸਾਨੀ ਮੁੱਦੇ ਦੇ ਉੱਤੇ ਚਰਚਾ ਵੀ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਤਿੰਨ ਚਾਰ ਮੁੱਦੇ ਕਿਸਾਨੀ ਦੇ ਜੋ ਮੁੱਦੇ ਦੇ ਹੱਲ ਦੇ ਲਈ ਉਹਨਾਂ ਨਾਲ ਵਾਰਤਾਲਾਪ ਕੀਤੀ ਹੈ, ਉਹਨਾਂ ਨੂੰ ਗੱਲਾਂ ਆਪਾਂ ਸਮਝਾਈਆਂ ਵੀ ਪੰਜਾਬ ਦੇ ਲਈ ਇਹ ਚੀਜ਼ਾਂ ਜ਼ਰੂਰੀ ਨੇ, ਕਿਸਾਨੀ ਨੂੰ ਬਚਾਉਣ ਦੇ ਲਈ ਇਹ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਡੱਲੇਵਾਲ ਸਾਹਿਬ ਪਿਛਲੇ 40-42 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਔਰ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਸੋ ਡਾਕਟਰਾਂ ਦਾ ਕਹਿਣਾ ਵੀ ਸਰੀਰ ਜੋ ਅੱਗੇ ਨਾਲੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ।
ਸੋ ਬੀਪੀ ਦੀ ਪ੍ਰੋਬਲਮ ਹੈ, ਬੀਪੀ ਕੰਟਰੋਲ ਨਹੀਂ ਹੋ ਰਿਹਾ ਹੈ, ਸੋ ਵਜ਼ਨ ਘਟ ਰਿਹਾ ਹੈ ਤੇ ਇੱਦਾਂ ਦੀਆਂ ਬਹੁਤ ਜ਼ਿਆਦਾ ਪ੍ਰੋਬਲਮਸ ਡੱਲੇਵਾਲ ਸਾਹਿਬ ਨੂੰ ਫੇਸ ਕਰਨੀਆਂ ਪੈ ਰਹੀਆਂ, ਕਿਉਂਕਿ 40-42 ਦਿਨਾਂ ਤੋਂ ਅੰਨ ਦਾ ਇੱਕ ਵੀ ਦਾਣਾ ਸਰੀਰ ਦੇ ਅੰਦਰ ਨਾ ਜਾਣਾ ਤੇ ਸਰੀਰ ਕਿਤੇ ਨਾ ਕਿਤੇ ਕਮਜ਼ੋਰ ਹੋ ਜਾਂਦਾ। ਸੋ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਤੇ ਚਿੰਤਾ ਜਤਾਈ ਹੈ ਤੇ ਉਹਨਾਂ ਨੇ ਕਿਹਾ ਵੀ ਮੈਂ ਗ੍ਰਹਿ ਮੰਤਰੀ ਨੂੰ ਬੈਠ ਕੇ ਵਾਰਤਾਲਾਪ ਕਰਕੇ ਆਇਆ ਔਰ ਉਹਨਾਂ ਨੂੰ ਗੱਲਾਂ ਸਮਝਾ ਕੇ ਆਇਆ ਵੀ ਜੇ ਕਿਸਾਨੀ ਨੂੰ ਬਚਾਉਣਾ ਤੇ ਇਹ ਚੀਜ਼ਾਂ ਇੰਪਲੀਮੈਂਟ ਪੰਜਾਬ ਦੇ ਵਿੱਚ ਕਰਨੀਆਂ ਜ਼ਰੂਰੀ ਨੇ। ਸੋ ਮੈਂ ਸਮਝਦਾ ਕਿ ਵੀ ਸ਼ਲਾਘਾਯੋਗ ਕਦਮ ਚੱਕਿਆ ਕੈਪਟਨ ਅਮਰਿੰਦਰ ਸਿੰਘ ਨੇ, ਪਰ ਬਹੁਤ ਦੇਖਿਆ ਜਾ ਸਕਦਾ ਵੀ ਲੇਟ ਚੱਕਿਆ। ਸੋ ਇਹ ਪਹਿਲਾਂ ਜੇ ਅਗਰ ਇੱਦਾਂ ਦੀ ਮੀਟਿੰਗਾਂ ਦਾ ਦੌਰ ਹੁੰਦਾ ਸੀ ਤਾਂ ਪਹਿਲਾਂ ਵੱਡੇ ਲੀਡਰ ਜਾ ਕੇ ਗ੍ਰਹਿ ਮੰਤਰੀ ਨੂੰ ਮਿਲਦੇ ਤੇ ਉਹਨਾਂ ਨੂੰ ਸਮਝਾਉਂਦੇ ਇਹ ਗੱਲਾਂ, ਸ਼ਾਇਦ ਹੁਣ ਤੱਕ ਕੋਈ ਨਾ ਕੋਈ ਇਸ ਦਾ ਨਿਪਟਾਰਾ ਜ਼ਰੂਰ ਹੋ ਜਾਣਾ ਸੀ। ਸੋ ਇੱਕ ਚੰਗੀ ਖਬਰ ਆ ਵੀ ਕੈਪਟਨ ਅਮਰਿੰਦਰ ਸਿੰਘ ਜਾ ਕੇ ਸਰਕਾਰ ਦੇ ਬੂਹੇ ਦੇ ਵਿੱਚ ਜਾ ਕੇ ਵੱਜੇ ਨੇ। ਸੋ ਇੱਦਾਂ ਦੀਆਂ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ, ਦੇਖਦੇ ਰਹੋ city home news.